ਮੈਂ ਮਿਲਦਾ ਵਜ ਅੱਜ ਬਹੁਤ ਖੁਸ਼ ਰਹਿ ਕੇ ਗਏ ਰੈਨੋਵੇਸ਼ਨ ਦਾ ਕੀ ਕਹੂੰ ਮੈਂ ਮੁਬਾਰਕਬਾਦ ਹੁਨਾ ਸ਼ਹਿਰ ਦੇ ਲੋਕਾਂ ਨੂੰ ਪਤਾ ਹੀ ਹੈ ਵੀ ਜੀ ਵਿਕਾਸ ਕਾਰਜ ਉਹਦੇ ਤੋਂ ਪਹਿਲਾਂ ਵੀ ਬਹੁਤ ਵਧੀਆ ਚੱਲਦੇ ਰਹੇ ਨੇ ਪਰ ਜਦੋਂ ਦੀ ਸਾਡੀ ਸਾਰੀ ਟੀਮ ਨਵੀਂ ਬਣੀ ਆ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਦਾ ਦੇਖੋ ਧੰਨਵਾਦ ਮੈਂ ਉਹਨਾਂ ਦਾ ਵੀ ਕਰਦਾ ਪੂਰਾ ਬਰੂਬਰ ਸਹਿਯੋਗ ਦੇਣ ਲਈ ਹੋਏ ਨੇ ਤੇ ਜਿਹੜੇ ਸ਼ਹਿਰ ਦੇ ਕੰਮ ਜਿਵੇਂ ਪਹਿਲਾਂ ਫੈਸਲੇ ਲੱਤੇ ਨੇ ਉਹਨਾਂ ਚ ਇੱਕ ਨਵਾਂ ਫੈਸਲਾ ਇਹ ਜੋੜਤਾ ਜਿਹੜਾ ਰੈਨੋਵੇਸ਼ਨ ਦਾ ਕੰਮ ਆ 65 ਲੱਖ ਰੁਪਏ ਦੇ ਕਰੀਬ ਹੋਣਾ ਜਿਹੜੀ ਟੋਟਲੀ ਲੋਕਾਂ ਇਸ ਕਮਿਊਨਿਟੀ ਸੈਂਟਰ ਨੂੰ ਜਿਹੜਾ ਉਹ ਨਵੀ ਤੇ ਇੱਕ ਜਿੱਥੇ ਹੋਰ ਵਧੀਆ ਫੈਸਲੇ ਤੇ ਇੱਕ ਸਲੰਘਾ ਜੋ ਫੈਸਲਾ ਕਿੰਨੇ ਟਾਈਮ ਦੇ ਵਿੱਚ ਹੋਇਆ ਇਹ ਟੈਂਡਰ ਤਾਂ ਹੋਇਆ ਹੀ ਹੋਇਆ ਜੀ ਇਹਦਾ ਟੈਂਡਰ ਵੀ ਕਰਾਉਣ ਦੀ ਲੋੜ ਨਹੀਂ 65 ਲੱਖ ਰੁਪਏ ਦੇ ਕਰੀਬ ਟੋਟਲ ਲੱਗਦਾ ਇਹਦੇ ਪਰੋ ਜੇ ਇਹਦੇ ਵਾਸਤੇ ਮਾਨੂੰ ਹੋਰ ਵੀ ਪਈ ਨਾ ਉਸ ਹੁਣ ਉਹ ਹੋਰ ਪਈਏ ਖਰਚਾ ਜਾਊਗਾ ਟੋਟਲੀ ਵੈਸੇ ਲੋਕ ਜਿੰਨਾ ਵੀ ਕੰਮ ਹੋਣੇ ਲੱਗਾ ਦੇਖੋ ਬਣਿਆ ਤਾਂ ਹੋਈ 65 ਲੱਖ ਚ ਵੈਸੇ ਤਾਂ ਨਵਾਂ ਬਣ ਕੇ ਤਿਆਰ ਨਹੀਂ ਹੋਣਾ ਪਰ ਜੋ ਜੋ ਲੋੜ ਹੈਗੀ ਹੈ ਜੋ ਜੋ ਚੀਜ਼ਾਂ ਦੀ ਲੋੜ ਪੈਣੀ ਆ ਉਹ ਸਾਰੀ ਇੱਕ ਲੁਖ ਲੁਖਮੈਨ ਚੇਂਜ ਕਰਨੀ ਆ ਮੁਰਿਓ ਦੀ ਸਾਗੋ ਚੇਬੀਤਾ ਜੀ ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਜੈਕਟ ਆਪਣੇ ਨਵੇਂ ਨਹੀਂ ਅੱਜ ਦੇ ਜਿਹੜੀ ਮੀਟਿੰਗ ਹੈ ਉਹ ਤਾਂ ਪਿਛਲੀ ਜਿਹੜੀ ਮੀਟਿੰਗ ਉਹਦੀ ਸਮੀਖਿਆ ਕੀਤੀ ਆ ਅੱਜ ਇਹ ਕੁਸ਼ਕ ਚੀਜ਼ਾਂ ਇਹੀ ਨੇ ਇੱਕ ਲਗਭਗ ਮੇਰੇ ਖਿਆਲ ਦਾ 2000 ਤੋਂ ਪਹਿਲਾਂ ਦੇ ਟਾਈਮ ਨਗਰ ਕੌਂਸਲ ਨੇ ਜਿਹੜੀਆਂ ਦੁਕਾਨਾਂ ਵਿੱਚ ਸੀਗੀਆਂ ਸੇਲ ਕੀਤੀਆਂ ਸੀਗੀਆਂ ਉਹਦੇ ਵਿੱਚ ਕੁਸ਼ਕ ਦੁਕਾਨਾਂ ਤਾਂ ਜਿਹੜੇ ਖਰੀਦਦਾਰ ਸੀਗੇ ਉਹਨਾਂ ਨਾਂ ਲੱਗੀਆਂ ਸੀਗੀਆਂ ਤੇ ਕੁਸ਼ਕ ਵਿਚਾਰੇ ਉਸੇ ਤਰ੍ਹਾਂ ਅੱਜ ਦੇ ਫਿਰਦੇ ਨੇ ਇਹੀ ਫੈਸਲਾ ਲੱਤਾ ਵੀ ਉਹ ਉਹਨਾਂ ਨੂੰ ਸਹੀ ਕਰਕੇ ਜਿਨ੍ਹਾਂ ਜਿਨ੍ਹਾਂ ਨੇ ਉਸ ਟਾਈਮ ਦੁਕਾਨਾਂ ਖਰੀਦੀਆਂ ਸੀਗੀਆਂ ਤੇ ਪੈਸੇ ਪੇ ਕਰਤੇ ਸੀਗੇ ਨਗਰ ਕੌਂਸਲ ਨੂੰ ਉਹ ਦੁਕਾਨਾਂ ਉਹਨਾਂ ਦੇ ਨਾਮ ਲਗਾਈਆਂ ਤੇ ਉਹਨਾਂ ਲੋਕਾਂ ਨੂੰ ਖਜ਼ਦਾਰ ਹੋਣ ਤੋਂ ਰੁਕਿਆ ਜਾਵੇ ਤੇ ਦੂਜੀ ਗੱਲ ਹੈਗੀ ਆ ਵੱਡੀ ਇਹ ਆ ਵੀ ਫੈਸਲਾ ਕੀਤਾ ਰਲ ਕੇ ਜਿਹੜੇ ਸ਼ਹਿਰ ਦੇ ਵਿੱਚ ਸਾਡੀਆਂ ਪ੍ਰਾਪਰਟੀਆਂ ਪਈਆਂ ਨੇ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਪ੍ਰਾਪਰਟੀਆਂ ਨਗਰ ਕੌਂਸਲ ਮਸ਼ਵਰੇ 'ਚ ਦੱਬੀਆਂ ਗਈਆਂ ਨੇ ਹੁਣ ਤੱਕ ਮੈਨੂੰ ਨਹੀਂ ਲੱਗਦਾ ਨੇੜੇ ਤੇਰੇ ਕਿਸੇ ਸ਼ਹਿਰ 'ਚ ਆਬਜਾ ਹੋਇਆ ਹੋਊਗਾ ਅੱਜ ਸਪੈਸ਼ਲੀ ਇਹ ਕਿਹਾ ਵੀ ਆਪਾਂ ਦੇਖ ਕੇ ਆਪਾਂ ਜਿੱਥੇ-ਜਿੱਥੇ ਵੀ ਨਿਸ਼ਾਨਦੇਹੀ ਕਰਾਈ ਜਿੱਥੇ-ਜਿੱਥੇ ਵੀ ਸਾਡੀ ਜਗ੍ਹਾ ਪਈ ਆ ਕਮ ਸੇ ਕਮ ਅਸੀਂ ਪਹਿਲਾਂ ਉਹ ਜਗ੍ਹਾ ਦੇ ਉੱਪਰ ਨਿਸ਼ਾਨਦੇਹੀ ਕਰਾਰ ਕੇ ਆਪਣੇ ਆਪਣੇ ਅਧੀਨ ਲਈ ਜਿੱਥੇ-ਜਿੱਥੇ ਪਈ ਜਾਂ ਖਾਲੀ ਪਈ ਹੈ ਨੇ ਹਨਾ ਤੇ ਬਾਕੀ ਹੋਰ ਫੈਸਲੇ ਜਿਹੜੇ ਲੋਕਤਾਂ ਚੋਂ ਸਾਡੇ ਤੇ ਹੋ ਰਹੇ ਐਮਐਲਏ ਸਾਹਿਬ ਇੱਕ ਮੀਟ ਮਾਰਕੀਟ ਨੂੰ ਲੈ ਕੇ ਮੁੱਦਾ ਅੱਠਦਾ ਰਹਿੰਦਾ ਰਾਤ ਨੂੰ ਹਾਂ ਰਾਤ ਨੂੰ ਤੇ ਲੜਾਈ ਹੋਈ ਗੁੰਡਾਗਰਦੀ ਕੀਤੀ ਜਾਂ ਬਿਲਕੁਲ ਲੋਕ ਕੁਛ ਕਿਨੁਕ ਕਹਿੰਦੇ ਤੇ ਗੁੰਡਾਗਰਦੀ ਕੀਤੀ ਆ ਇਹਦੇ ਵਾਸਤੇ ਅਸੀਂ ਪਹਿਲਾਂ ਵੀ ਮੀਟਿੰਗ ਹੋਈ ਸੀਗੀ ਤੁਹਾਨੂੰ ਸਹੀ ਤੇ ਸੱਚੇ ਕਰੂਗੇ ਉਸ ਟਾਈਮ ਇਹ ਗਾ ਲੂਸੀ ਦੀ ਜਿੰਨਾ ਚਿਰ ਮੀਡ ਮਾਰਕੀਟ ਬਾਹਰ ਹੀ ਹੁੰਦੀ ਤਾਂ ਕੱਬਸ ਕੰਮ ਜਿਹੜੇ ਲੋਕ ਪਰੇ ਜਾਂਦੇ ਨੇ ਕੰਦ ਕੀ ਕਰ ਦਿੱਤੀ ਜਾਵੇ ਤੇ ਉਹ ਉਹਦੀ ਪਰਮਿਸ਼ਨ ਲੈਣ ਵਾਸਤੇ ਭੇਜੀ ਸੀਗੀ ਐਸ.ਡੀ.ਪੀ. ਸਾਹਿਬ ਨੂੰ ਉਸ ਕਰ ਟਾਈਮ ਲੰਬਾ ਚਲੇ ਗਿਆ ਉਹ ਪਰ ਲਾਸਟ ਜਦੋਂ ਬੁੱਟਾ ਉਹਦੇ ਟਾਈਮ ਆਇਆ ਸਾਨੂੰ ਵੀ ਦੇਖੋ ਸਿਆਸਤ ਦੀ ਗੱਲ ਕਰੂੰਗਾ ਸਾਨੂੰ ਵੀ ਅਸੀਂ ਬੁੱਟਾ ਮੰਗਣ ਜਾਣਾ ਵੀ ਉਹ ਇੱਕ ਵਾਦਾ ਕੀਤਾ ਸੀਗਾ ਜਦੋਂ ਅਸੀਂ ਉਹ ਕਰਵਾਉਣ ਲੱਗੇ ਤਾਂ ਇੱਕ ਸਿਆਸਤ ਹੋ ਗਈ ਉਹਨਾਂ ਨੇ ਸਾਨੂੰ ਕਰਵਾਉਣ ਨਹੀਂ ਦਿੱਤੀ ਉਹ ਕਹਿੰਦਾ ਤੇ ਰਾਤ ਇੱਕ ਪਾਣਾ ਵਾਪਰਿਆ ਤੇ ਇੱਕ ਲੜਾਈ ਹੋਈ ਤੇ ਹੁਣ ਵੀ ਇਹੀ ਫੈਸਲਾ ਕੀਤਾ ਵੀ ਜਿੰਨਾ ਚਿਰ ਅਸੀਂ ਕੋਈ ਮੀਟ ਮਾਰਕ ਪਾਸੇ ਸਹੀ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ ਤਾਂ ਕਮ ਸੇ ਕਮ ਜਿਹੜੇ ਮਹੱਲ ਵਾਲੇ ਲੋਕ ਨੇ ਉਸ ਪਾਸੇ ਕੰਦ ਕਰਕੇ ਉਸ ਸਾਈਡ ਨੂੰ ਸਾਈਡ ਤੇ ਰੱਖਿਆ ਜਾਵੇ ਇੱਕ ਕੰਦ ਕਰੋ ਤਾਂ ਖਰੂਬੀ ਆਹ ਨਾਲ ਕੁਛ ਕਿਤੇ ਨਾ ਦੇ ਜੇ ਲੰਬਾ ਟਾਈਮ ਨਹੀਂ ਪਾਉਣੋ ਦੇਗੇ ਮੀਟ ਮਾਰਕਟ ਉੱਥੋਂ ਚੱਕੀ ਜਾਊਗੀ ਜਾਂ ਨਹੀਂ ਹਾਂ ਚੱਕੀ ਚੱਕੀ ਜਾਊਗੀ ਦੇਖੋ ਮੀਟ ਮਾਰਕਟ ਨੂੰ ਚੱਕਣਾ ਹੀ ਪੈਣੀ ਆ ਆਪਾਂ ਨੂੰ ਜਿਵੇਂ ਹੁਣ ਠੇਕੇ ਦਾ ਫੈਸਲਾ ਦਿੱਤਾ ਉਹ ਬਹੁਤ ਵਧੀਆ ਮੀਟ ਮਾਰਕਟ ਵੀ ਚੱਕ ਕੇ ਕਿਸੇ ਸਾਈਡ ਤੇ ਲੈ ਕੇ ਜਾਉਗੇ ਪਰ ਨਾਲ ਦੇ ਨਾਲ ਆਪਾਂ ਅਸੀਂ ਇਹ ਵੀ ਸੋਚਦੇ ਆਂ ਵੀ ਮੀਡ ਮਾਰਕ ਜਿੱਥੇ ਚਕਾਉਣੀ ਆ ਜਿਹੜੇ ਬੰਦੇ ਨੇ ਬਹੁਤ ਲੰਬੇ ਟਾਈਮ ਤੋਂ ਜਿਹੜਾ ਉਹਦਾ ਰੋਜ਼ਗਾਰ ਆ ਉਹਨੂੰ ਧਿਆਨ ਚ ਰੱਖਦੇ ਉਹਨਾਂ ਨੂੰ ਇੱਕ ਉਚਿਤ ਜਗ੍ਹਾ ਜਿਹਦੇ ਨਾਲ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਸ਼ਹਿਰ ਚ ਇੱਕ ਅਲੱਗ ਜਗ੍ਹਾ ਦਿੱਤੀ ਜਾਵੇ ਜਦੋਂ ਵੀ ਸਾਡਾ ਸਹੀ ਮਤਲਬ ਸਾਨੂੰ ਉਸ ਹਾਲ ਵਾਲ ਲੱਗਦਾ ਵੀ ਇਹ ਜਗ੍ਹਾ ਸਹੀ ਆ ਉਸ ਟਾਈਮ ਚੇਂਜ ਕਰ ਦਿੱਤੀ ਜਾਊਗੀ। ਅੱਜ ਅੱਜ ਕਮਿਊਨਿਟੀ ਸੈਟਅਪ ਦਾ ਰਹਿ ਉਹਨਾਂ ਦੇ ਵਿੱਚ ਨੰਕਰਾਂ ਦੇ ਲਈ ਨਾ ਨਹੀਂ ਪੱਥਰ ਰੱਖਿਆ ਗਿਆ। ਜੀ ਠੀਕ ਹੋ ਗਏ। ਬੜੀ ਖੁਸ਼ੀ ਦੀ ਗੱਲ ਆ ਜੀ ਮੈਂ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਡੇ ਹਲਕੇ ਦੀ ਜੋ ਰਹਿਨਮਾਈ ਕਰ ਰਹੇ ਨੇ ਸਿਕਸਾ ਸਰਦਾਰ ਜਗਤਾਰ ਸਿੰਘ ਜਾਲਪੁਰਾ ਜੀ ਦਾ ਸਮੂਹ ਸਾਡੇ ਕੌਂਸਲਰ ਸਾਹਿਬਾਨਾਂ ਦਾ ਕਿ ਅਸੀਂ ਜਿੰਨੇ ਅਧੂਰੇ ਕੰਮ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੇ ਪੇ ਸੀ ਅਸੀਂ ਉਹਨਾਂ ਨੂੰ ਪੂਰੇ ਕਰਨ ਲੱਗੇ ਆ ਇਹਦਾ ਅਸੀਂ ਜੋ ਨਵੀਕਰਨ ਕਰਨਾ ਤੋਂ ਜੋ ਅੰਦਰ ਸਮਾਨ ਚਾਹੀਦਾ ਉਹਦੀ ਲਿਸਟਾਂ ਸਾਡੇ ਕੌਂਸਲਰਾਂ ਨੇ ਬਣਾਈਆਂ ਆਪ ਦੇਖ ਕੇ ਅੰਦਰ ਕਿ ਕਿਹੜਾ-ਕਿਹੜਾ ਸਮਾਨ ਦੀ ਅੰਦਰ ਲੋੜ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਇਹਦੀ ਦੇਖਾ ਸੀ ਬਾਹਰੋਂ ਵੀ ਚੇਂਜ ਕਰਨ ਲੱਗੇ ਆ ਦਾ ਨਾਮ ਅਸੀਂ ਕਮਿਊਨਿਟੀ ਸੈਂਟਰ ਤੋਂ ਬਦਲ ਕੇ ਰਾਇਲ ਰਿਜ਼ੋਰਟ ਰੱਖਤਾ ਜੀ ਸੌਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਰਵੈਤੀ ਜਿਵੇਂ ਕੰਧਾਂ ਹੁੰਦੀਆਂ ਪੁਰਾਣੀਆਂ ਇੱਟਾਂ ਦੀਆਂ ਤੇ ਉਹੋ ਜਿਹੀਆਂ ਟੈਲਾ ਟੂਲਾ ਲਵਾ ਕੇ ਵੱਡਾ ਗੇਟ ਜਿਹਨੂੰ ਹਵੇਲੀ ਆਪਾਂ ਜਹਾਜ਼ ਗੇਟ ਕਹਿੰਦੇ ਸੀ ਪੁਰਾਣੇ ਸਮੇਂ ਆ ਤੁਸੀਂ ਬਣਦੇ ਦੇਖੇ ਉਹੋ ਜਿਹਾ ਗੇਟ ਲੱਗਣਾ ਜੀ ਸੋ ਇੱਕ ਤਰ੍ਹਾਂ ਦੀ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ ਕਿੰਨੇ ਕ ਦਾ ਪ੍ਰੋਜੈਕਟ ਆ ਜੀ 65 ਲੱਖ ਰੁਪਿਆ ਫਿਲਹਾਲ ਪਾਸ ਹੋਇਆ ਜੀ ਲੋੜ ਪਈ ਤਾਂ ਹਾਊਸ ਅਗਲਾ ਮਤਾ ਪਾ ਕੇ ਇਹ ਚ ਬਾਗਾ ਵੀ ਕਰ ਸਕਦੇ ਹਾਂ ਸਮਾਂ ਜੀ 9 ਤਰੀਕ ਦੀਆਂ ਲਾਸਟ ਬੁਕਿੰਗ ਆ ਉਸ ਤੋਂ ਬਾਅਦ ਜੰਗੀ ਪੱਦਰ ਤੇ ਕ ਲਗਰ ਕੌਂਸਲ ਦੇ ਟੈਕਸ ਵਗੈਰਾ ਦੀ ਤੁਸੀਂ ਅੱਜ ਗੱਲ ਕੀਤੀ ਸੀ ਜੀ ਉਹਨੂੰ ਲੈ ਕੇ ਉਹ ਅਸੀਂ ਬਹੁਤ ਜਲਦੀ ਨੋਟਿਸ ਵੀ ਕੱਢੇ ਨੇ ਕੁਝ ਲੋਕਾਂ ਨੂੰ ਕੁਝ ਦੀ ਅਸੀਂ ਲਿਸਟ ਬਣਾਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਗੱਲ ਇਹ ਆ ਵੀ ਸ਼ਹਿਰ ਅਸੀਂ ਚਲਾਉਣਾ ਤੇ ਜੇ ਲੋਕਾਂ ਨੇ ਸਾਨੂੰ ਜਿਹੜੀ ਜੋ ਸਰਕਾਰ ਦਾ ਸਾਡਾ ਟੈਕਸ ਬਣਦਾ ਜੋ ਮਿਲੀ ਭੁਗਤ ਨਾਲ ਕਈ ਇਮਾਰਤਾਂ ਬਣੀਆਂ ਨੇ ਉਹਨਾਂ ਨੂੰ ਵੀ ਨੋਟਿਸ ਕੱਢੇ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ ਪੀਲਾ ਪੰਜਾ ਚਲਾਉਣ ਦੀ ਵੀ ਤਿਆਰੀ ਕਰਾਂਗੇ ਜੀ ਕਿਤੇ ਨਾ ਕਿਤੇ ਜੀ ਸ਼ਹਿਰ ਦੇ ਵਿੱਚ ਵਿੱਚ ਬਾਹਰ ਜਿਹੜਾ ਨਾਲੀਆਂ ਤੋਂ ਬਾਹਰ ਜਾ ਕੇ ਵੀ ਉਹਨਾਂ ਦੇ ਪੌੜੀਆਂ ਤੇ ਸਟੈਪ ਤੇ ਜ਼ਿਮਾਨਦਾਰਾਂ ਨੂੰ ਬਹੁਤ ਕੱਢੇ ਹੋਏ ਨੇ ਦੀ ਗੱਲ ਕਰੀ ਕਾਲ ਦਾ ਚੌਂਕ ਦੇ ਵਿੱਚ 10 ਤੋਂ 15 ਫੁੱਟ ਉੱਚਾ ਥੜਾ ਬਣਾਇਆ ਹੋਇਆ ਹੈ ਜਿਹੜਾ ਬਾਹਰ ਨੂੰ ਖੜਿਆ ਹੋਇਆ ਹੈ ਇਦਾਂ ਦੇ ਜੇ ਅਸੀਂ ਫਿਲਹਾਲ ਸਾਡਾ ਮੋਟੋ ਸਿਰਫ ਸ਼ਹਿਰ ਨੂੰ ਕੰਟਰੋਲ ਕਰਨਾ ਜੀ ਛੱਡਾਂ ਨੂੰ ਥੜਿਆਂ ਦੀ ਜਿਹੜੀ ਕਾਰਵਾਈ ਅਸੀਂ ਅੱਗੇ ਜਾ ਕੇ ਕਰਾਂਗੇ ਇੱਕਦਮ ਜੇ ਹੁਣ ਤੁਹਾਨੂੰ ਗੁਜਰੇਲੇ ਦੇ ਉੱਪਰੋਂ ਚਾਹ ਪਲਾ ਦੀਏ ਫਿਰ ਤੁਹਾਨੂੰ ਕਹਿ ਜਾ ਮਨਸੂਰ ਹੋਊਗਾ ਉਹ ਜਿਹੜਾ ਕੰਮ ਸੀ ਕਰਨਾ ਨਹੀਂ ਕਿਉਂਕਿ ਇਹ ਪਰਿਵਾਰ ਆ ਸ਼ਹਿਰ ਨਹੀਂ ਸਾਡਾ ਆਪਣਾ ਪਰਿਵਾਰ ਆ ਤੇਹੀ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਨੇ ਸਾਡੀ ਬੇਨਤੀ ਨਾਲ ਹੀ ਕੰਮ ਹੋ ਜਵੇ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਬਿਲਕੁਲ ਗੱਲ ਕਰਾਂਗੇ ਤਾਂ ਅੱਜ ਰਾਤ ਮੀਟ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਮੀਟ ਮਾਰਕੀਟ ਮੀਟ ਮਾਰਕੀਟ ਦਾ 3 ਵਜੇ ਦਾ ਅੱਜ ਸਮਾਂ ਰੱਖਿਆ ਜੀ ਮੈਂ ਸਮੂਹ ਕਾਉਂਸਲਰਾਂ ਨੇ ਉਹਨੂੰ ਦੇਖ ਕੇ ਉੱਥੇ ਜੋ ਅਸੀਂ ਕੁਝ ਕਰ ਸਕਦੇ ਉਹ ਵੀ ਕਰਾਂਗੇ ਕਿਉਂਕਿ ਮੈਂ ਤੁਹਾਡੇ ਚੈਨਲ ਦੇ ਥਰੂ ਦੱਸ ਦਿੰਨਾ ਕਿ ਅਸੀਂ ਅੱਜ ਇੱਕ ਮੀਟਿੰਗ ਕਰ ਰਹੇ ਹਾਂ ਦੋ ਤਿੰਨ ਦਿਨਾਂ ਤੱਕ ਮੇਰਾ ਕੱਲ ਸ਼ਨੀਵਾਰ ਦਾ ਟਾਈਮ ਰੱਖਾਂਗੇ ਜਾਂ ਪਰਸੋਂ ਹੋਪਫੁਲੀ ਜਿੰਨੀਆਂ ਰੇੜੀਆਂ ਤੁਹਾਨੂੰ ਆਹ ਰੋਡ ਤੇ ਦੇਖਦੀਆਂ ਇਹਨਾਂ ਲਈ ਅਸੀਂ ਇੱਕ ਪ੍ਰੋਪਰ ਜਗ੍ਹਾ ਸਿਲੈਕਟ ਕਰ ਲਈ ਹੈ ਜੀ ਬਿਲਕੁਲ ਸ਼ਹਿਰ ਦੇ ਵਿੱਚ ਜਾਰ ਵਾਲੀਆਂ ਵੀ ਸਾਰੀਆਂ ਰੈਡੀ ਮੈਂ ਕਿਹਾ ਜੀ ਕੋਸ਼ਿਸ਼ ਤਾਂ ਕਰਾਂਗੇ ਵੀ ਸਾਰੀ ਉਰੇ ਆ ਜਾਣ ਜਦੋਂ ਇੱਕ ਪਾਸਾ ਗੱਡੀ ਤੁਹਾਡੀ ਖੜੀ ਹੋਊਗੀ ਔਰ ਸ਼ਹਿਰ ਦੇ ਮੇਨ ਹਾਰਟ ਆਫ ਸਿਟੀ ਦੇ ਵਿੱਚ ਅਸੀਂ ਜਗ੍ਹਾ ਦਵਾਂਗੇ ਕਿਉਂਕਿ ਇਹ ਵੀ ਸਾਡੇ ਭਰਾ ਨੇ ਅਸੀਂ ਕਿਸੇ ਪ੍ਰਵਾਸੀ ਦਾ ਬੇਜਿਕ ਨਹੀਂ ਖੋਣਾ ਔਰ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਕਾਉਂਸਲਰਾਂ ਦਾ ਤੁਸੀਂ ਦੇਖੋ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਰੀਆਂ ਪਰਜਾਈਆਂ ਸਾਡਾ ਸਾਰਾ ਪਰਿਵਾਰ ਇਕੱਠਾ ਤੇ ਜੋ ਲਗਨ ਨਾਲ ਨਗਰ ਕਾਉਂਸਲ ਕੰਮ ਕਰ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਬਹੁਤ ਸੋਹਣਾ ਬਣਾਉਣਾ ਇੱਕ ਤੁਸੀਂ ਪਾਰਕਿੰਗ ਦੀ ਗੱਲ ਕੀਤੀ ਸੀ ਜੀ ਰਾਹ ਨੂੰ ਰੋਕ ਕੇ ਉਹ ਕਦੋਂ ਤੱਕ ਤੁਸੀਂ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਜੀ ਉਹ ਅਸੀਂ ਐਮੈਂਡਮੈਂਟ ਕਰ ਰਹੇ ਹਾਂ ਮੈਂਕਬੇ ਲਿਖ ਕੇ ਭੇਜਤਾ ਜੀ ਕਿ ਕੁਝ ਜਗ੍ਹਾ ਉਹਦੇ ਵਿੱਚ ਹਸਪੀਟਲ ਦੀ ਵੀ ਆ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੁਣ ਬਾਜ਼ਾਰ ਚ ਕਾਫੀ ਹੱਦ ਤੱਕ ਪਾਰਕਿੰਗ ਦੀ ਸਮੱਸਿਆ ਹੱਲ ਹੋ ਚੁੱਕੀ ਆ ਸੋ ਜਿਵੇਂ ਉਹਣਾ ਡੇੜੀ ਮਾਰਕੀਟ ਵਾਲਿਆਂ ਦੀ ਮੀਟਿੰਗ ਸੱਦੀ ਆ ਇਹਨਾਂ ਨੂੰ ਜਿੱਦਨ ਪ੍ਰੋਪਰ ਜਗ੍ਹਾ ਦੇ ਦਾਂਗੇ ਤਾਂ ਇਸੇ ਤਰੀਕੇ ਅਸੀਂ ਸਾਡੀ ਕੋਸ਼ਿਸ਼ ਆ ਵੀ ਪਾਰਕਿੰਗ ਉੱਥੇ ਜਿਹੜੀ ਠੇਕੇ ਦੇ ਨਾਲ ਠੇਕੇ ਤੋਂ ਅੱਗੇ ਜਾ ਕੇ ਵੈਟਰਨਰੀ ਹਸ ਪੂਰੀ ਕਾਰਵਾਈ ਚੱਲ ਰਹੀ ਹੈ ਜੀ ਬਿਲਕੁਲ ਜਲਦੀ ਬਣਾ ਦੇਣਾ